ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਿੱਡੂਮਾਨ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਨਾ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾ ਸੂਆ ਗੱਬਣ ਵੈੜ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਬਲਕਰਨ ਬਾਈ।
ਬਲਕਰਨ ਸਿੰਘ। ਠੀਕ ਆ ਬਾਈ ਬਲਕਰਨ, ਇੱਕ ਵਾਰੀ ਫੋਨ ਨੰਬਰ ਦੱਸ ਦੀ।
ਮੇਰਾ ਬਾਈ 9463856313।
ਠੀਕ ਆ। ਇਹ ਵੈੜ ਘਰ ਦੀ ਆ ਬਾਈ?
ਘਰ ਦੀ ਬਾਈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਪਹਿਲਾ ਸੂਆ ਸੂਣੀ ਬਾਈ।
ਠੀਕ ਆ, ਪਹਿਲਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹਦੇ ਬਾਈ 15 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ, 15 ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ ਅੱਜ 10 ਹੋ ਗਈ।
ਹਾਂਜੀ ਹਾਂਜੀ।
ਠੀਕ ਆ, 5 ਕੁ ਦਿਨ ਪਏ ਆ।
5 ਦਿਨ ਪਏ।
ਠੀਕ ਆ। ਤੇ ਮਦਰ ਵਾਲੇ ਪਾਸੋਂ ਕੋਈ ਦੁੱਧ ਰਿਕਾਰਡ ਦਾ ਪਤਾ ਹੈ ਵੀ ਕਿੰਨਾ ਕੁ ਰਿਹਾ ਇਹਦੀ ਮਾਂ ਦਾ?
ਹਾਂਜੀ, ਆਪਣੇ ਕੋਲੇ ਸੀਗੀ 35-36 ਕਿਲੋ ਦੁੱਧ ਸੀਗਾ ਜੀ।
ਠੀਕ ਆ। ਇਹਦਾ ਕੀ ਅਨੁਮਾਨ ਕਰਦੇ ਆ ਫਿਰ ਪਹਿਲੇ ਸੂਏ?
ਇਹਦਾ ਦੇ ਜੂਗੀ 28-30 ਕਿਲੋ ਦੁੱਧ ਜੀ।
ਅੱਛਾ, 28-30 ਕਿਲੋ ਦੇ ਦੂਗੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਕੱਦ ਕਾਠ ਦੀ ਸੋਹਣੀ ਆ। ਬਾਕੀ ਤੁਹਾਨੂੰ ਜੱਜਮੈਂਟ ਹਵਾਨੇ ਤੋਂ ਕਰਾਉਣੇ ਆ। ਜਿਹੜੇ ਭਰਾ ਨੇ ਖਰੀਦਣੀ ਆ, ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਜੇ। ਬਾਈਆਂ ਦਾ ਮਦਰ ਰਿਕਾਰਡ ਚੰਗਾ ਰਿਹਾ। ਇਹਦਾ ਹੈਗਾ ਵੀ ਅਨੁਮਾਨ 28 ਲੀਟਰ ਦੇ ਲਗਭਗ ਦੁੱਧ ਪਾ ਦੂ, 27-28 ਲੀਟਰ ਦੇ ਲਗਭਗ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਸੋਹਣੀ ਆ। ਮਗਰਲੇ ਪਾਸੇ ਨੂੰ ਹਵਾਨਾ ਵੇਖ ਸਕਦੇ ਆ, ਸੋਹਣਾ ਦਿਖਾਈ ਦਿੰਦਾ। ਤੇ ਅਗਾੜੀ ਵੀ ਦੋਸਤੋ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਸੋਹਣਾ, ਚੈੱਕ ਕਰੋ। ਅਗਾੜੀ ਬਹੁਤ ਸੋਹਣੀ ਆ, ਬਾਕੀ ਥਣਾਂ ਦਾ ਸਾਈਜ਼ ਗੈਪ ਚੰਗਾ, ਚੈੱਕ ਕਰ ਸਕਦੇ ਆ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ। ਕੱਦ ਕਾਠ ਦੀ ਗੱਲ ਕਰੀਏ, ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ ਆ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤਿਆਰੀ ਸੋਹਣੀ ਕੀਤੀ ਆ, ਬਾਕੀ 5-6 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਲੈ ਵੀ ਇੱਕ ਵਾਰੀ ਗੇੜਾ ਕਢਾ ਦੀ। ਵੀ ਹਵਾਨੇ ਦੀ ਜੱਜਮੈਂਟ ਲਾਏ, ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ। ਬਾਕੀ ਬਾਈ ਦੱਸਦਾ ਹਜੇ 5-4 ਦਿਨ ਸੂਣ ਦੇ ਵਿੱਚ ਬਾਕੀ ਆ, ਕਿਉਂਕਿ 15 ਤਰੀਕ ਨੂੰ ਬਾਈਆਂ ਦਾ ਦਿਨ ਪੂਰੇ ਆ। ਅਨੁਮਾਨ ਲਾ ਲਿਓ ਜੀ।
ਚੁੱਪ ਚੁੱਪ।
ਮੋੜ ਲਿਆ ਬਈ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਤੇ ਥਣ ਵੀ ਸੋਹਣਾ ਲੱਗਿਆ, ਹੱਥੀਂ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ। ਬਾਕੀ ਸੋਹਣੀ ਆ ਦੋਸਤੋ ਬਾਡੀ ਬਣਤਰ ਦੀ। ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਪਿੰਡ ਹੈਗਾ ਬਾਈ ਦਾ ਮਿੱਡੂਮਾਨ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੋਂ ਦੋਸਤੋ ਮਹਿਮੂਆਣੇ ਤੋਂ ਇਸ ਪਿੰਡ ਨੂੰ ਰਾਹ ਵੀ ਆਉਂਦਾ ਤੇ ਬਾਕੀ ਇੱਕ ਦੋ ਰਾਹ ਹੋਰ ਵੀ ਆਉਂਦੇ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਾਈ ਇਹਦਾ 1.10।
1.10।
ਹਾਂਜੀ।
ਮੌਕੇ ਤੇ ਮਾਣ ਤਾਨ ਕਰਦੇ ਆ?
ਮਾਣ ਤਾਨ ਕੀਤਾ ਜੀ।
ਠੀਕ ਆ। ਲਓ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੇ ਭਰਾ ਦੇ ਪਸੰਦ ਹੋਵੇ, ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।